ਸਤਿ ਸ਼੍ਰੀ ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣੇ ਮੈਚਿੰਗ ਸੂਟ। ਬਾਕੀ ਜਿਹੜੇ ਮੇਰੇ ਚੈਨਲ ਨੂੰ ਨਵੇਂ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਕਰਨ ਤੋਂ ਬਾਅਦ ਮੇਰੇ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਜਾਂ ਆਪਣਾ ਦੱਸ ਜ਼ਰੂਰ ਦਿਓ ਕਿ ਮੈਂ ਸਬਸਕ੍ਰਾਈਬ ਕਰ ਲਿਆ, ਕਿਉਂਕਿ 2500 ਪੂਰੇ ਹੋਣ ਤੇ ਮੈਂ ਲੱਕੀ ਡਰਾ ਕੱਢਾਂਗੀ, ਜਿਹਦੇ ਵਿੱਚ ਦੇਵਾਂਗੀ ਭੈਣਾਂ ਨੂੰ ਸੋਹਣਾ ਜਿਹਾ ਸੂਟ। ਜਿਹੜੇ ਮੇਰੀ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੀਆਂ ਭੈਣਾਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਪਲੀਜ਼ ਰਿਕੁਐਸਟ ਕਰਦੀ ਹਾਂ ਆਪਣੀਆਂ ਬਾਹਰ ਵਾਲੀਆਂ ਭੈਣਾਂ ਨੂੰ ਵੀ ਕਿ ਇੱਕ ਵਾਰੀ ਸਾਡੇ ਤੋਂ ਤੁਸੀਂ ਮਨ ਬਣਾ ਕੇ ਸੂਟ ਜ਼ਰੂਰ ਤਿਆਰ ਕਰਵਾਓ। ਤੁਹਾਨੂੰ ਸਾਡੇ ਫੈਬਰਿਕ ਦਾ ਤੇ ਸਾਡੇ ਕੰਮ ਦਾ ਪਤਾ ਲੱਗੂਗਾ, ਕਿਉਂਕਿ ਬੋਲਣ ਨਾਲ ਆਪਾਂ ਨੂੰ ਓਨਾ ਵਿਸ਼ਵਾਸ ਨਹੀਂ ਹੁੰਦਾ ਜੀ। ਜੇ ਤੁਸੀਂ ਇੱਕ ਵਾਰੀ ਸਾਡੇ ਤੋਂ ਵੇਖੋਗੇ ਇੱਕ ਦੋ ਸੂਟ ਮੰਗਵਾ ਕੇ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਸਾਡਾ ਕੰਮ ਕਿਹੋ ਜਿਹਾ ਤੇ ਸਾਡਾ ਫੈਬਰਿਕ ਕਿਹੋ ਜਿਹਾ। ਚਲੋ ਜੀ, ਆਪਾਂ ਫਿਰ ਵੀਡੀਓ ਸ਼ੁਰੂ ਕਰਦੇ ਹਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ। ਵੀਡੀਓ ਦਾ ਆਪਣਾ ਪਹਿਲਾ ਸੂਟ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਗਰਮੀ ਦੇ ਹਿਸਾਬ ਨਾਲ ਕਲਰ ਹੈ ਜੀ ਇਹਦਾ, ਸੀ ਗ੍ਰੀਨ ਜਿਹਾ, ਤੇ ਜਿਹੜੀ ਇਹਦੀ ਪ੍ਰਿੰਟਿੰਗ ਹੈ ਉਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਪੀਚ ਤੇ ਜਿਹੜਾ ਹੈਗਾ ਪਰਪਲ ਜਿਹਾ ਸ਼ੇਡ ਹੀ ਆਪਾਂ ਕਹਿ ਸਕਦੇ ਹਾਂ, ਉਸ ਤਰ੍ਹਾਂ ਦੀ ਇਹਦੀ ਜਿਹੜੀ ਹੈ ਪ੍ਰਿੰਟ ਦੀ ਫਲਾਵਰਸ ਦੀ ਕੰਬੀਨੇਸ਼ਨ ਬਣੀ ਹੋਈ ਹੈ। ਤੇ ਬਾਕੀ ਜਿਹੜਾ ਫੈਬਰਿਕ ਹੈ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਰਹੇਗਾ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ, ਰੀਵਾ ਬ੍ਰਾਂਡ ਦੇ ਵਿੱਚ। ਕਲਰ ਤੇ ਪ੍ਰਿੰਟਿੰਗ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਬਣੀ ਹੋਈ ਹੈ। ਤੁਸੀਂ ਇਹਨੂੰ ਆਲ ਓਵਰ ਹੀ ਬਣਾਓਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਲੇਸਿਸ ਵਗੈਰਾ ਨਾਲ ਤਿਆਰ ਹੋਣਾ। ਤੇ ਬਟ ਇਹਦੀ ਇੱਕ ਆਪਸ਼ਨ ਹੋਰ ਵੀ ਹੈ ਕਿ ਇਹ ਜਿਹੜਾ ਸੂਟ ਹੈ ਇਹ ਮੈਂ ਆਪਦੇ ਲਈ ਇਸ ਤਰ੍ਹਾਂ ਤਿਆਰ ਕਰਾਇਆ ਕਿ ਇਹਦੇ ਚੋਂ ਇੱਕ ਕਲਰ ਦਾ ਅਸੀਂ ਫੈਬਰਿਕ ਲਿਆ, ਉਹ ਤੇ ਇਸ ਤਰ੍ਹਾਂ ਦਾ ਇਹ ਜਿਹੜਾ ਉੱਪਰ ਨੂੰ ਜਾਣ ਵਾਲਾ ਇੱਥੇ ਗਲਾ ਬਣ ਜਾਏਗਾ ਜੀ। ਇੰਨਾ ਸਾਰਾ ਜਿਹੜਾ ਹੈ ਬਹੁਤ ਹੀ ਸੋਹਣਾ ਇਹ ਮੈਂ ਵਰਕ ਤਿਆਰ ਕਰਾਇਆ। ਇਸ ਤਰ੍ਹਾਂ ਇਹਦਾ ਬਾਜੂ ਦੇ ਵਰਕ ਆ ਜਾਏਗਾ ਅੱਗੇ ਅੱਗੇ ਪੈਚ ਲੱਗ ਕੇ। ਬਹੁਤ ਹੀ ਜ਼ਿਆਦਾ ਸੋਹਣਾ ਇਹ ਜਿਹੜਾ ਸੂਟ ਹੈ ਤਿਆਰ ਹੋਊਗਾ। ਚਾਕਾਂ ਵਗੈਰਾ ਤੇ ਮੈਂ ਇਸੇ ਕਲਰ ਦੀ ਲੇਸ ਲਗਵਾਉਣੀ ਹੈ ਤੇ ਜਿਹੜਾ ਦੁਪੱਟਾ ਹੈ ਉਹ ਟਾਈ ਐਂਡ ਡਾਈ ਦਾ ਤਿਆਰ ਕਰਾਉਣਾ। ਤਾਂ ਭੈਣਾਂ ਵੀ ਇਸ ਤਰ੍ਹਾਂ ਵੀ ਬਾਏ ਕਰ ਸਕਦੀਆਂ 1150 ਰੁਪਏ 'ਚ। ਜੇ ਤੁਸੀਂ ਕੰਮ ਵਗੈਰਾ ਸਾਨੂੰ ਕਹੋਗੇ, ਜਿਸ ਤਰ੍ਹਾਂ ਇਹ ਮੈਂ ਤੁਹਾਨੂੰ ਸਟਿਚ ਕੀਤਾ ਹੋਇਆ ਵੀ ਆਪਦਾ ਦਿਖਾਉਂਗੀ ਸੂਟ, ਜੇ ਤੁਸੀਂ ਇਸ ਤਰ੍ਹਾਂ ਤਿਆਰ ਕਰਾਓਗੇ ਫਿਰ ਤੁਸੀਂ ਇਹ ਜਿਹੜਾ ਸੂਟ ਹੈ 2000 'ਚ ਪੈ ਜਾਊਗਾ ਜੀ ਬਿਨਾਂ ਦੁਪੱਟਾ। ਦੁਪੱਟਾ ਵੀ ਜੇ ਤੁਸੀਂ ਕਹੋਗੇ ਤੁਹਾਡੇ ਆਰਡਰ ਦੇ ਅਨੁਸਾਰ ਅਸੀਂ ਤਿਆਰ ਕਰਵਾ ਦਿਆਂਗੇ। ਬਾਕੀ ਜਦੋਂ ਇਹ ਮੇਰਾ ਸੂਟ ਸਟਿਚ ਹੋ ਗਿਆ, ਨਾਲ ਦੁਪੱਟਾ ਰੈਡੀ ਹੋ ਗਿਆ, ਤਾਂ ਮੈਂ ਭੈਣਾਂ ਨੂੰ ਫਿਰ ਵੀ ਵੀਡੀਓ 'ਚ ਦਿਖਾਉਂਗੀ ਕਿ ਕਿਸ ਤਰ੍ਹਾਂ ਦਾ ਲੱਗਿਆ। ਤੁਸੀਂ ਮੈਨੂੰ ਕਮੈਂਟਾਂ 'ਚ ਵੀ ਦੱਸਿਓ।
ਚਲੋ ਜੀ, ਫਿਰ ਹੁਣ ਤੁਸੀਂ ਆਪਣਾ ਮਨ ਬਣਾਉਣਾ ਕਿ ਸੂਟ ਆਲ ਓਵਰ ਇਸ ਤਰ੍ਹਾਂ ਹੀ ਬਾਏ ਕਰਨਾ ਕਿ ਵਰਕ ਵਗੈਰਾ ਤਿਆਰ ਕਰਾ ਕੇ। ਸਕਰੀਨਸ਼ਾਟ ਲੈ ਕੇ ਇੱਕ ਭੈਣਾਂ ਥੋੜਾ ਜਲਦੀ ਭੇਜ ਦਿਆ ਕਰੋ ਜੀ, ਕਈ ਵਾਰੀ ਫਿਰ ਦੁਬਾਰਾ ਉਸ ਨਾਲ ਦੀ ਚੀਜ਼ ਹੈ ਜਿਹੜੀ ਨਹੀਂ ਮਿਲਦੀ। ਹਾਂਜੀ, ਜਿਹੜਾ ਅਗਲਾ ਸੂਟ ਹੈ ਇਹ ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਹੈ, ਯੈਲੋ ਸ਼ੇਡ 'ਚ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਪ੍ਰਿੰਟ ਹੈ, ਅੱਖਾਂ ਨੂੰ ਸੋਹਣਾ ਸੋਹਣਾ ਜਿਹਾ ਲੱਗਣ ਵਾਲਾ। ਇਹਦੀ ਜਿਹੜਾ ਹੈਗਾ ਬ੍ਰਾਂਡ ਉਹ ਹੈਗਾ ਟੀਸਟਾ ਦੀ ਮਸਲੀਨ ਜੀ, ਜਿਹੜੀ ਕਿ ਗੁੱਡ ਕੁਆਲਿਟੀ 'ਚ ਹੈ। ਬਹੁਤ ਹੀ ਸੌਫਟ ਮੁਲਾਇਮ ਕੱਪੜਾ ਹੈ ਜੀ। ਸ਼ਰਟ ਜੇ ਲਾਈਨਿੰਗ ਲੱਗ ਕੇ ਬਣ ਜੇ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਲੱਗੂਗੀ, ਗ੍ਰੇਸ ਵੀ ਆ ਜਾਂਦੀ ਹੈ ਜੀ ਫਿਰ ਸੂਟ ਦੀ। ਇਹ ਸ਼ਰਟ ਆਪਾਂ ਰੱਖੀ ਹੈ ਜੀ ਆਫ ਵਾਈਟ ਸਲਵਾਰ ਦੇ ਨਾਲ। ਜੇ ਭੈਣਾਂ ਕੋਲੇ ਕਈ ਵਾਰੀ ਘਰੇ ਆਫ ਵਾਈਟ ਸਲਵਾਰ ਆਪਣੇ ਕੋਲੇ ਹੁੰਦੀ ਵੀ ਹੈ ਤਾਂ ਤੁਸੀਂ ਸਾਡੇ ਤੋਂ ਕੱਲੀ ਸ਼ਰਟ ਵੀ ਬਾਏ ਕਰ ਸਕਦੇ ਹੋ। ਤੇ ਜੇ ਤੁਸੀਂ ਆਖੋ ਵੀ ਆਫ ਵਾਈਟ ਦੀ ਜਿਹੜੀ ਸਲਵਾਰ ਹੈ ਇਹਦੇ ਉੱਤੇ ਆਪਾਂ ਕੰਮ ਵਗੈਰਾ ਕਰਾਉਣਾ ਤਾਂ ਉਹ ਵੀ ਤੁਹਾਨੂੰ ਕਰਵਾ ਕੇ ਦੇ ਦਿਆਂਗੇ। ਪੈਚ ਵਗੈਰਾ ਲਗਾ ਕੇ ਵੀ ਅਸੀਂ ਕੰਮ ਕਰਵਾ ਕੇ ਦੇ ਦਿਆਂਗੇ। ਬਾਕੀ ਇਹ ਇਸ ਤਰ੍ਹਾਂ ਵੀ ਜਿਹੜਾ ਸੂਟ ਹੈ ਬਹੁਤ ਹੀ ਜ਼ਿਆਦਾ ਸੋਹਣਾ ਤੇ ਰੈਡੀ ਹੋਣਾ। ਦੁਪੱਟਾ ਜੇ ਤੁਸੀਂ ਕਹੋਗੇ ਅਸੀਂ ਤੁਹਾਡੇ ਆਰਡਰ ਦੇ ਅਨੁਸਾਰ ਤਿਆਰ ਕਰਾਵਾਂਗੇ। ਤੇ ਸੂਟ ਜਿਹੜਾ ਮੈਚਿੰਗ ਸੂਟ ਦੀ ਜਿਹੜੀ ਕੀਮਤ ਆ ਉਹ ਰਹੇਗੀ 1850 ਰੁਪਏ, ਸ਼ਿਪਿੰਗ ਫ੍ਰੀ ਰਹੇਗੀ ਜੀ। ਅਗਲਾ ਸੂਟ ਆਪਣਾ ਜਿਹੜਾ ਰਹੇਗਾ ਜਿਓਰਜੈਟ ਦੇ ਉੱਤੇ, ਕਲਰ ਤੇ ਪ੍ਰਿੰਟ ਇਹਦਾ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ। ਇਹ ਭੈਣਾਂ ਦੀ ਡਿਮਾਂਡ ਤੇ ਰਿਪੀਟ 'ਚ ਲੈ ਕੇ ਆਏ ਆ ਜੀ। ਪਹਿਲਾਂ ਵੀ ਆਪਾਂ ਇਹ ਵਾਲੇ ਸੂਟ ਆ ਜਿਹੜੇ ਸੇਲ ਕੀਤੇ ਆ ਮੈਚਿੰਗ ਸਲਵਾਰ ਦੇ ਨਾਲ। ਜਿਹੜਾ ਜਿਓਰਜੈਟ ਹੈ ਬਹੁਤ ਹੀ ਸੋਹਣਾ ਗੁੱਡ ਕੁਆਲਿਟੀ 'ਚ ਰਹੇਗਾ ਜੀ, ਬਿਲਕੁਲ ਮੁਲਾਇਮ ਕੱਪੜਾ ਹੈ, ਲਾਈਨਿੰਗ ਲੱਗ ਕੇ ਬਣਨ ਵਾਲਾ ਹੈ। ਇਸ ਤਰ੍ਹਾਂ ਨਹੀਂ ਹੈ ਵੀ ਜਿਹੜਾ ਹੈ ਤੁਹਾਨੂੰ ਸੌਫਟ ਨਾ ਲੱਗੇ, ਹਾਰਡ ਜਿਹਾ ਕੱਪੜਾ ਹੋਵੇ। ਕਈ ਵਾਰੀ ਜਿਓਰਜੈਟ ਇਸ ਤਰ੍ਹਾਂ ਦਾ ਹੁੰਦਾ, ਬਿਲਕੁਲ ਨਹੀਂ, ਬਹੁਤ ਹੀ ਸੌਫਟ ਹੈ, ਜਿਹੜਾ ਮਲਾਈ ਵਰਗਾ ਕੱਪੜਾ ਹੈ, ਲਾਈਨਿੰਗ ਲੱਗ ਕੇ ਬਣਨ ਵਾਲਾ ਜੀ। ਤੇ ਨਾਲ ਇਹਦੇ ਆ ਮੈਰੂਨ ਦੇ ਸ਼ੇਡ 'ਚ ਜਿਹੜੇ ਹੈ ਡਾਰਕ ਰਸਟ ਜਿਹਾ ਵੀ ਕਹਿ ਸਕਦੇ ਆ, ਬਾਟਮ ਰੱਖੀ ਹੋਈ ਹੈ। ਬਾਟਮ ਵੀ ਇਹਦੇ ਨਾਲ ਮੈਚ ਕਰਦੇ ਕੱਪੜੇ ਦੀ ਹੀ ਰੱਖੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਰਹੇਗਾ। ਤਾਂ ਸੂਟ ਹੈ ਜਿਹੜਾ ਬਣ ਕੇ ਬਹੁਤ ਹੀ ਸੋਹਣਾ ਪਾਰਟੀ ਵੀਅਰ ਤਿਆਰ ਹੋਊਗਾ। ਜੇ ਤੁਸੀਂ ਕੰਮ ਵਗੈਰਾ ਕਹੋਗੇ ਫਿਰ ਵੀ ਅਸੀਂ ਜਿਹੜਾ ਬਾਟਮ ਤੇ ਵਰਕ ਹੈ ਇੱਥੋਂ ਹੀ ਇਹੀ ਕਲਰ ਲੈ ਕੇ ਸ਼ਰਟ ਵਾਲੇ ਪ੍ਰਿੰਟ ਲੈ ਕੇ ਟਰੇਸ ਕਰਾ ਕੇ ਇਸ ਤਰ੍ਹਾਂ ਦਾ ਹੀ ਕਰਾ ਕੇ ਦੇਵਾਂਗੇ। ਦੁਪੱਟਾ ਤੁਸੀਂ ਕਹੋਗੇ ਉਹ ਵੀ ਅਸੀਂ ਤੁਹਾਡੇ ਆਰਡਰ ਦੇ ਅਨੁਸਾਰ ਤਿਆਰ ਕਰਾ ਕੇ ਦੇਵਾਂਗੇ। ਬਟ ਸੂਟ ਹੈ ਜਿਹੜਾ ਇਹ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਜੀ ਤਿਆਰ ਹੋਣਾ ਤੇ ਕੀਮਤ ਇਹਦੀ ਰਹੇਗੀ 1050 ਰੁਪਏ, ਸ਼ਿਪਿੰਗ ਫ੍ਰੀ ਰਹੇਗੀ ਜੀ।
ਜੀ। ਜਿਹੜਾ ਅਗਲਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਪਿੰਕ ਕਲਰ ਦੇ ਵਿੱਚ ਪੀਚ ਫਲਾਵਰਸ ਹੈ ਜੀ। ਇਹ ਹੈਗਾ ਆਪਣਾ cambric cotton, but cambric cotton ਵੀ ਤੁਹਾਨੂੰ ਜਿਹੜੀ ਹੈ ਗੁੱਡ ਕੁਆਲਿਟੀ ਦੀ ਮਿਲੂਗੀ ਜੀ। ਇਸ ਤਰ੍ਹਾਂ ਨਹੀਂ ਹੈਗਾ ਵੀ ਹਲਕਾ ਜਿਹਾ ਕੱਪੜਾ ਹੋਵੇ, ਥੋੜ੍ਹੀਆਂ ਜਿਹੀਆਂ ਧੋਆਂ ਪੈ ਕੇ ਖਰਾਬ ਹੋਣ ਵਾਲਾ। ਬਹੁਤ ਹੀ ਜ਼ਿਆਦਾ ਸੋਹਣਾ ਇਹ ਕੱਪੜਾ ਹੈ, ਇਹਦੀ ਕੋਈ ਕੰਪਲੇਂਟ ਨਹੀਂ ਜੀ, ਕੋਈ ਬੁਰ ਵਗੈਰਾ ਨਹੀਂ। ਇਸ ਦੇ ਨਾਲ ਦੇ ਸੂਟ ਆ ਜਿਹੜੇ ਆਪਣੇ ਭੈਣਾਂ ਕੋਲੇ ਗਏ ਹੋਏ ਆ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਤੇ ਫੈਬਰਿਕ ਸਲਾਇਆ। ਇੱਕ ਭੈਣ ਨੇ ਆਪਣੇ ਚੰਡੀਗੜ੍ਹ ਤੋਂ ਮੰਗਾਇਆ ਸੀ ਤੇ ਕੁਛ ਸਾਡੇ ਲੋਕਲ ਕਸਟਮਰ ਲੈ ਕੇ ਗਏ ਆ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਫੈਬਰਿਕ ਹੈ। ਇਹ ਆਪਾਂ ਡਿਮਾਂਡ ਤੇ ਲੈ ਕੇ ਆਂਦਾ ਜੀ, ਮੇਰੇ ਕੋਲੇ ਕਈ ਸਕਰੀਨਸ਼ਾਟ ਆਏ ਹੋਏ ਸੀ ਇਹਦੇ, ਤੇ ਇੱਕੋ ਹੀ ਸੂਟ ਸਾਨੂੰ ਮਿਲਿਆ। ਇਹ ਇਹਦੇ ਨਾਲ ਪੀਚ ਜਿਹੜੀ ਬਾਟਮ ਰਹੇਗੀ, ਬਹੁਤ ਹੀ ਜ਼ਿਆਦਾ ਸੋਹਣਾ ਇਹ ਵੀ ਗੁੱਡ ਕੁਆਲਿਟੀ ਦਾ ਕੈਮਰਿਕ ਰਹੇਗੀ ਕਾਟਨ, ਤੇ ਜਿਹੜਾ ਫਲਾਰ ਹੈ ਉਹ ਪੀਚ ਕਲਰ ਦਾ ਜੀ। ਇਸੇ ਤਰ੍ਹਾਂ ਪਿੰਕ ਪੀਚ ਜੀ ਜਿਹੜੀ ਇਹਦੀ ਬਾਟਮ ਰਹੂਗੀ। ਕੰਮ ਵਗੈਰਾ ਵੀ ਜੇ ਤੁਸੀਂ ਕਹੋਗੇ ਤਾਂ ਇਹ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਦਾ ਹੀ ਅਸੀਂ ਬਾਟਮ ਤੇ ਕਰਵਾ ਕੇ ਦੇ ਦਿਆਂਗੇ। ਦੁਪੱਟਾ ਵੀ ਨਾਲ ਟਾਈ ਐਂਡ ਡਾਈ ਦਾ ਜਦੋਂ ਰੈਡੀ ਹੋ ਗਿਆ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਣਾ। ਤੇ ਇਹਦੀ ਜਿਹੜੀ ਕੀਮਤ ਆ ਉਹ ਰਹੇਗੀ 950 ਰੁਪਏ। ਅੱਗੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਦੁਪੱਟੇ। ਆਪਣੇ ਕੋਲੇ ਦੁਪੱਟੇ ਆ ਜਿਹੜੇ ਹਰ ਇੱਕ ਤਰ੍ਹਾਂ ਦੇ ਮਿਲਣਗੇ ਜੀ, ਮਿਲਣਗੇ ਵੀ ਗੁੱਡ ਕੁਆਲਿਟੀ 'ਚ। 2.5 ਮੀਟਰ ਪੂਰਾ ਖੁੱਲ੍ਹਾ ਡੁੱਲ੍ਹਾ ਜਿਹੜਾ ਹੈ ਮੋਹਰ ਲੱਗੀ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ। ਇਹ ਹੈ ਜਿਵੇਂ ਤੈਬੀ ਲਾਈਨਿੰਗ ਦੇ ਵਿੱਚ ਬਹੁਤ ਹੀ ਲਾਈਟ weight ਦੁਪੱਟਾ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੌਫਟ, ਲਿਆ ਬਿਲਕੁਲ ਵੀ ਮਹਿਸੂਸ ਨਹੀਂ ਹੁੰਦਾ, ਗਲ ਨੂੰ ਖਾਣ ਜੇ ਵਾਲਾ ਨਹੀਂ ਹੈਗਾ। ਤੇ ਜੇ ਆਪਾਂ ਕਿਸੇ ਭੈਣ ਨੇ ਸਿਰ ਤੇ ਲੈਣਾ ਹੈ, ਗੁਰਦੁਆਰਾ ਸਾਹਿਬ ਵਗੈਰਾ ਜਾਂਦੇ ਆ, ਤੇ ਇਹ ਵੀ ਸਲਿੱਪਰੀ ਬਿਲਕੁਲ ਨਹੀਂ ਹੈਗਾ। ਇਹਦੇ ਅੱਜ ਤੱਕ ਜਿਹੜੇ ਆਪਾਂ ਰੈਡੀ ਕਰਾ ਕੇ ਦਿੱਤੇ ਆ, ਸਾਰਿਆਂ ਨੇ ਇਹਨੂੰ ਬਹੁਤ ਹੀ ਸਲਾਹਿਆ ਜੀ, ਸਾਰੀਆਂ ਭੈਣਾਂ ਦੇ ਬਹੁਤ ਹੀ ਜ਼ਿਆਦਾ ਪਸੰਦ ਆਇਆ। ਜਿਹੜਾ ਅਗਲਾ ਫੈਬਰਿਕ ਹੈ ਇਹ ਰਹੇਗਾ ਚੈੱਕ ਦੇ ਵਿੱਚ, ਇਹ ਤੈਬੀ ਚੈੱਕ ਦੇ ਵਿੱਚ ਰਹੇਗਾ ਜੀ। ਬਹੁਤ ਹੀ ਸੋਹਣਾ ਇਹ ਵੀ ਜਿਹੜਾ ਹੈ ਫੈਬਰਿਕ ਹੈ, ਬਿਲਕੁਲ ਸੌਫਟ ਹੈ ਜੀ, ਤੇ 2.5 ਮੀਟਰ ਦਾ ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੁਹਾਨੂੰ ਇਹ ਦੁਪੱਟਾ ਮਿਲੇਗਾ। ਇਹ ਵੀ ਦੁਪੱਟੇ ਆਪਾਂ ਜਿੰਨੇ ਵੀ ਤਿਆਰ ਕਰਾ ਕੇ ਦਿੱਤੇ ਆ, ਸਾਰਿਆਂ ਨੇ ਖੁਸ਼ ਹੋ ਕੇ ਬਹੁਤ ਹੀ ਵਧੀਆ ਇਹਨਾਂ ਨੂੰ ਸਲਾਹਿਆ ਹੈ ਜੀ। ਇਸ ਤਰ੍ਹਾਂ ਮੋਹਰ ਲੱਗੀ ਤੁਹਾਨੂੰ ਇਹਦੀ ਵੀ ਦਿਖਾ ਦਿੰਨੇ ਆ, ਕਿਉਂਕਿ ਕਿਸੇ ਵੀ ਕੱਪੜੇ ਦੀ ਪਹਿਚਾਣ ਹੈ ਜਿਹੜੀ ਉਹ ਮੋਹਰ ਹੀ ਹੁੰਦੀ ਹੈ ਜੀ।
ਪੁੱਠੀ।
ਅੱਗੇ ਆਪਾਂ ਨੂੰ ਜਿਹੜਾ ਹੈ ਦੁਪੱਟਾ ਸਾਡੇ ਕੋਲੇ ਤੁਹਾਨੂੰ ਇਹ ਵੀ ਮਿਲੇਗਾ ਪਿਓਰ ਦੇ ਵਿੱਚ ਔਰਗੈਂਜਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੌਫਟ ਹੈ। ਬਿਲਕੁਲ ਵੀ ਇਹ ਜਿਹੜਾ ਹੈ ਤਿਲਸਦਾ ਨਹੀਂ ਜੀ। ਕਈ ਵਾਰੀ ਔਰਗੈਂਜਾ ਆਪਾਂ ਤੋਂ ਸਾਰਾ ਦਿਨ ਠੀਕ ਹੀ ਨਹੀਂ ਆਉਂਦਾ। ਪਹਿਲਾਂ ਇਸ ਤਰ੍ਹਾਂ ਦੇ ਵੀ ਆਉਂਦੇ ਸੀ, ਬਟ ਨਹੀਂ, ਇਹ ਸਾਡੇ ਕੋਲੇ ਤੁਹਾਨੂੰ ਬਹੁਤ ਹੀ ਸੋਹਣਾ ਪਿਓਰ ਦੇ ਵਿੱਚ ਗੁੱਡ ਕੁਆਲਿਟੀ 'ਚ ਮਿਲੂਗਾ। ਮੋਹਰ ਲੱਗੀ ਵਾਲਾ ਪਿਓਰ ਔਰਗੈਂਜਾ ਦੇ ਵਿੱਚ ਰਹੇਗਾ, ਜਿਹੜਾ ਕਿ ਬਿਲਕੁਲ ਹੀ ਸੌਫਟ ਹੈ ਤੇ ਡਾਈ ਹੋਣ ਤੋਂ ਬਾਅਦ ਇਸ ਤੋਂ ਵੀ ਜ਼ਿਆਦਾ ਇਹ ਜਿਹੜਾ ਹੈ ਵਧੀਆ ਤਿਆਰ ਹੋ ਜਾਂਦਾ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਹੁਣ ਤੱਕ ਦੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਸੂਟ ਸੋਹਣੇ ਸੋਹਣੇ ਰੰਗਾਂ ਦੇ ਪਾਉਂਦੇ ਰਹੋ।